ਆਪਣੇ ਘਰਾਂ ਦੇ ਵਿੱਚੋਂ ਲੋਕ ਕੱਢ ਕੇ ਲੈ ਕੇ ਆ ਰਹੇ ਆ। ਤਸਵੀਰਾਂ ਚੈੱਕ ਕਰ ਲਓ ਇਹ ਲੋਕ। ਇਹ ਹਾਲਾਤ ਦੇਖ ਲਓ ਕਿੱਦਾਂ ਇੱਕ ਪਾਸੇ ਟਰੈਕਟਰ ਆ ਰਿਹਾ ਆ, ਦੂਜੇ ਪਾਸੇ ਅਸੀਂ ਟਰੈਕਟਰ ਉੱਪਰ ਬੈਠੇ ਆ। ਇਹ ਹਾਲਾਤ ਪਿੰਡਾਂ ਦੇ ਆ।
ਆ ਲੋਕੀ ਦੁੱਧ ਦੇ ਕੇ ਆਏ ਆਪਣਾ।
ਇਹ ਲੋਕ ਦੁੱਧ ਦੇ ਕੇ ਆਏ ਆ, ਇਹ ਨਹੀਂ ਪਤਾ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਰਮਵੀਰ। ਇਹ ਹੜ੍ਹਾਂ ਦੇ ਬਹੁਤ ਹਾਲਾਤ ਮਾੜੇ ਆ। ਤੁਸੀਂ ਦੇਖਿਆ ਸੁਲਤਾਨਪੁਰ ਲੋਧੀ ਵਿੱਚ ਕੀ ਹਾਲਾਤ ਹੋਏ, ਹੁਸ਼ਿਆਰਪੁਰ ਦੇ ਵਿੱਚ ਕੀ ਹਾਲਾਤ ਹੋਏ, ਬਿਆਸ ਦਰਿਆ ਦਾ ਕਹਿਰ ਦੇਖਿਆ। ਹੁਣ ਅਸੀਂ ਜਿਸ ਪਿੰਡ ਦੇ ਵਿੱਚ ਆਏ ਆ, ਦੀਨਾਨਗਰ ਦਾ ਬਹਿਰਾਮਪੁਰ ਪਿੰਡ ਵਾ, ਜਿੱਥੇ ਰਾਵੀ ਦਾ ਕਹਿਰ ਦੇਖਣ ਨੂੰ ਮਿਲਿਆ। ਇਹ ਪਿੰਡ ਵਾ, ਕੋਈ ਦਰਿਆ ਨਹੀਂ ਹੈਗਾ। ਇਹ ਰਾਵੀ ਦਾ ਜਿਹੜਾ ਕਹਿੰਦੇ ਤੁਸੀਂ ਟੁੱਟੀ ਆ, ਉਹਦੇ ਕਰਕੇ ਪਾਣੀ ਆ। ਇਹ ਜਿਹੜੀਆਂ ਤੁਸੀਂ ਆਮ ਤੌਰ ਤੇ ਕੋਠੀਆਂ ਦੇਖੀ, ਜਦੋਂ ਪਾਣੀ ਦਾ ਨਿਕਲਦਾ ਡਿੱਗਣ ਦਾ ਖਰਚਾ, ਸਾਹਮਣੇ ਤੁਸੀਂ ਕੋਠੀ ਦੇਖ ਰਹੇ ਹੋ, ਉਹਨੂੰ ਕਹਿੰਦੇ ਤਰੇੜਾਂ ਆਉਣੀਆਂ ਸ਼ੁਰੂ ਹੋ ਗਈਆਂ। ਵੀਰ ਜੀ, ਕਦੋਂ ਦਾ ਪਾਣੀ ਇਦਾਂ ਆਇਆ ਜੀ?
ਭਾਜੀ, ਕੱਲ ਰਾਤ ਦਾ ਪਾਣੀ ਆਇਆ ਜੀ।
ਕੱਲ ਰਾਤ ਦਾ ਪਾਣੀ ਵੀਰ ਜੀ ਛੱਡਿਆ ਗਿਆ ਹੈਗਾ ਆ, ਜੋ ਕਿ ਸਾਰਾ ਪਾਣੀ ਇੱਧਰ ਨੂੰ ਆਉਣਾ ਸਟਾਰਟ ਹੋ ਗਿਆ ਜੀ।
ਅੱਛਾ ਜੀ,
ਹਰ ਲੋਕ, ਹਰ ਘਰਾਂ ਦੇ ਵਿੱਚ ਲੋਕ ਛੱਤਾਂ ਤੇ ਚੜ ਗਏ ਆ ਕਈ ਲੋਕ।
ਠੀਕ ਆ।
ਇਹ ਅੰਨਾ ਕੋਰਾਂ ਦੇ ਖੌਫ ਪੈ ਗਿਆ ਪਾਣੀ ਦਾ, ਕਦੀ ਦੇਖਿਆ ਨਹੀਂ ਪਾਣੀ ਅਸੀਂ ਕਿਸੇ ਨੇ ਵੀ ਇਹ ਪਾਣੀ ਇੰਨਾ ਆ ਚੁੱਕਾ ਹੈਗਾ ਜੀ।
ਅੱਛਾ, ਠੀਕ ਆ।
ਭਾਜੀ, ਮਾੜਾ ਜਿਹਾ ਬੇਨਤੀ ਕਰਕੇ ਮਾੜਾ ਜਿਹਾ ਦਿਖਾ ਦਿਓ ਜਨਤਾ ਨੂੰ ਵੀ ਪਾਣੀ ਕਿੰਨਾ ਆ ਗਿਆ।
ਆ ਦੇਖੋ ਦੋਸਤੋ, ਘਰਾਂ ਦੇ ਘਰ ਡੁੱਬ ਗਏ ਆ। ਵੀਰੇ, ਕਿੰਨੇ ਪਿੰਡ ਵਾ ਜੀ ਇੱਥੇ?
ਲਾਗੇ ਪੰਜੀ ਤੋਂ ਪੰਜੀ ਤੋਂ ਚਾਲੀ ਪਿੰਡ ਹੈਗੇ ਜੀ ਲਾਗੇ ਲਾਗੇ, ਜਿਹੜੇ ਸਾਰੇ ਪਾਣੀ ਦੀ ਚਪੇਟ ਦੇ ਵਿੱਚ ਆ ਚੁੱਕੇ ਹੈਗੇ ਆ।
ਲਗਭਗ ਭਾਜੀ ਤੀਹ ਚਾਲੀ ਪਿੰਡ ਆ ਜੋੜਾ ਪਿੰਡ ਆ ਬ੍ਰਹਮਪੁਰ ਨੂੰ ਤੀਹ ਕੁ ਪਿੰਡ।
ਅੱਛਾ ਜੀ, ਇਹ ਪਾਣੀ ਹੁਣ ਵਧਿਆ ਕਿ ਰਾਤ ਵਧਿਆ ਸੀ ਵੀਰੇ?
ਇਹ ਰਾਤ ਦਾ ਵਧਿਆ ਪਾਣੀ ਜੀ, ਰਾਤ ਦਾ।
ਰਾਤ ਦਾ ਰਾਤ ਦਾ ਭਾਜੀ, ਰਾਤ ਦਾ ਬਹੁਤ ਬੁਰਾ ਹਾਲ ਆ ਭਾਜੀ।
ਰਾਤ ਬਾਰਾਂ ਵਜੇ ਤੋਂ ਬਾਅਦ ਪਾਣੀ ਦਾ ਲੈਵਲ ਵੱਧਦਾ ਹੀ ਗਿਆ, ਵੱਧਦਾ ਹੀ ਗਿਆ।
ਆ ਦੇਖੋ ਇੱਧਰ ਦੇਖੋ, ਗੁੱਜਰਾਂ ਦੇ ਡੰਗਰ ਆ ਸਾਰੇ,
ਆ ਦੇਖੋ ਦੋਸਤੋ,
ਇਹ ਗੁੱਜਰਾਂ ਦੇ ਰਾਤ ਦੇ ਸਾਰੇ ਡੰਗਰ ਚੁਕਾ ਦਿੱਤੇ ਇੱਥੋਂ ਵੀ ਤਾਂ ਕਿ ਉਹ ਮਰ ਨਾ ਸਕਣ।
ਗੁੱਜਰ ਇੱਧਰ ਆ ਗਏ ਆ। ਹਾਂ, ਸਾਰੇ ਚਕਾ ਛੜੇ ਆ। ਹਾਂ, ਪਰ ਤਾਂ ਵੀ ਨੁਕਸਾਨ ਜ਼ਿਆਦਾ ਹੋ ਗਿਆ ਭਾਜੀ,
ਭਾਜੀ, ਇਹ ਦੇਖ ਲਓ, ਚੈੱਕ ਕਰਿਓ ਭਾਜੀ,
ਆ ਸ਼ਮਸ਼ਾਨ ਘਾਟ ਆ
ਇਹ ਦੇਖੋ ਸ਼ਮਸ਼ਾਨ ਘਾਟ ਪੂਰਾ ਡੁੱਬਿਆ ਚੁੱਕਿਆ ਜੀ।
ਆਹ ਟਾਊਨ ਦੇਖੋ ਜੀ।
ਤੇ ਤੁਸੀਂ ਪਾਣੀ ਦਾ ਵਹਾਅ ਤੇ ਚੈੱਕ ਕਰੋ, ਕਹਿੰਦੇ ਖੜ ਨਹੀਂ ਹੋ ਰਿਹਾ।
ਬਹੁਤ ਬੁਰਾ ਹਾਲ। ਨੰਨੂ ਦੀ ਪੈਲੀ ਆ, ਮੁੰਡੇ ਦੀ ਪੈਲੀ ਆ, ਇਹਨਾਂ ਨੇ ਗੁੱਜਰਾਂ ਦਿੱਤੀ ਆ, ਡੁੱਬ ਗਈ ਆ।
ਅੱਛਾ, ਇਹ ਕਿਹਨਾਂ ਦੀ ਪੈਲੀ ਹੈ ਤੁਹਾਡੀ?
ਇਹ ਮੁੰਡੇ ਦੀ ਆ ਭਾਈ
ਕਿਹੜੀ ਵੀਰੇ? ਇਹ ਸਾਰੀ ਕੀ ਬੀਜਿਆ ਸੀ ਇੱਥੇ ਵੀਰੇ?
ਇੱਥੇ ਬੀਜਿਆ ਕੋਈ ਨੀ, ਗੁੱਜਰ ਬਿਠਾ ਲਏ ਸੀ,
ਅੱਛਾ ਜੀ।
ਗੁੱਜਰ ਬਣਾ ਲੈ ਦੇ ਅੱਧੇ ਨਾਲ ਠਾਲੇ ਆ।
ਗੁੱਜਰ ਬਿਠਾ ਲਏ ਹੈਗੇ ਇੱਥੇ ਗੁੱਜਰ, ਜੋ ਕਿ ਰਾਤ ਖਾਲ ਦਿੱਤੇ ਆ ਉਹਨਾਂ ਨੂੰ।
ਭਾਜੀ, ਇਹਨੂੰ ਮੁਆਵਜ਼ਾ ਦਿੱਤਾ ਜਾਏ ਵੱਧ ਤੋਂ ਵੱਧ।
ਅੱਧੇ ਮੁਆਵਜ਼ਾ ਤੋਂ ਆਇਆ ਹੋਇਆ ਜੀ।
ਦੋਸਤੋ ਦੇਖੋ ਪਾਣੀ ਦਾ ਵਹਾਅ ਦੇਖੋ
ਭਾਜੀ, ਪਾਣੀ ਵੱਧਦਾ ਵੱਧ ਰਿਹਾ ਤੁਹਾਡਾ
ਵੀਰੇ, ਵਧ ਰਿਹਾ ਪਾਣੀ ਹਨਾ?
ਪਾਣੀ ਬਹੁਤ ਵੱਧ ਰਿਹਾ ਭਾਜੀ, ਦੇਖੋ ਤੁਹਾਡੇ ਸਾਹਮਣੇ ਹੀ ਆ।
ਅੱਗੇ ਪਾਣੀ ਚੈੱਕ ਕਰਿਓ ਭਾਜੀ, ਇੰਨਾ ਇੰਨਾ ਪਾਣੀ ਆ ਤੇ ਆਉਂ ਜਾਂਦਾ ਬੰਦਾ ਰਿੜਦਾ ਹੀ।
ਅੱਛਾ ਜੀ, ਸਹੀ ਗੱਲ ਆ ਵੀਰੇ।
ਚੈੱਕ ਕਰਕੇ ਆਓ ਭਾਜੀ ਅੱਗੇ।
ਇਹ ਲੋਕਾਂ ਦਾ ਇਹ ਬਹਿਰਾਮਪੁਰ ਆ ਦੀਨਾਨਗਰ ਦਾ ਹਜ਼ਾਰਾਂ ਕਿੱਲੇ ਆ ਬਰਬਾਦ ਹੋ ਗਏ ਲੋਕ। ਤੇ ਤੁਸੀਂ ਪਾਣੀ ਦਾ ਵਹਾਅ ਚੈੱਕ ਕਰ ਲਓ।
ਉਹ ਭਾਜੀ, ਅੱਗੇ ਦੇ ਅੱਗੇ ਪਾਣੀ ਵਧੀ ਜਾਂਦਾ।
ਵਾਹ, ਅੱਗੇ ਪਾਣੀ ਵਧੀ ਜਾਂਦਾ ਪਿਆ, ਦੇਖ ਲਓ।
ਇੱਕ ਸਪੀਚ ਮੈਂ ਹੋਰ ਦੇਣੀ ਆ ਭਾਣੂ, ਇੱਕ ਸਪੀਚ ਹੋਰ ਦੇਣੀ
ਮੈਂ ਕਿਹਾ ਵੀਰੇ ਦੱਸੋ ਹੋਰ ਕੁਛ।
ਇਹ ਕਿਹੜਾ ਬੰਨ, ਇਹ ਬੰਨ ਕਿਹੜਾ ਪੈਂਦਾ ਵੀਰੇ?
ਬੰਨ ਰਾਵੀ ਦਾ ਪੈਂਦਾ ਵੀਰੇ।
ਰਾਵੀ ਦਾ ਬੰਨ ਪੈਂਦਾ ਜੀ, ਧੂਸੀ ਟਾਂਡਾ ਧੂਸੀ
ਅੱਛਾ,
ਤੁਸੀਂ ਤਾਂ
ਪੈਂਦੀ ਲਾਗੇ ਟਾਂਡਾ।
ਨਹੀਂ ਇਹ ਟੁੱਟਿਆ ਆ ਜਾਂ ਓਵਰਫਲੋ ਆ?
ਤੁਸੀਂ ਟਾਂਡਾ ਜੈਨਪੁਰ ਸਾਰਾ ਭਾਈ ਟੁੱਟਿਆ ਆ, ਟੁੱਟ ਗਈ ਆ,
ਟੁੱਟ ਗਈ ਹੈ ਧੂਸੀ, ਟਾਂਡੇ ਵਾਲੀ ਧੂਸੀ ਜਿਹੜੀ ਆ ਉਹ ਟੁੱਟ ਗਈ, ਇਹਨੂੰ ਵੱਡਾ ਬੰਨ ਕਹਿੰਦੇ ਆ, ਉਹ ਟੁੱਟ ਚੁੱਕਿਆ ਹੈਗਾ।
ਟੁੱਟ ਕਈ ਸੜਕਾਂ ਸੜਕਾਂ ਟੁੱਟੀਆਂ ਹੋਈਆਂ।
ਇੱਥੇ ਪਾਣੀ ਕਦੀ ਬ੍ਰਹਮਪੁਰ ਆਇਆ ਨਹੀਂ ਹੈ।
ਅੱਛਾ ਜੀ,
ਇਹ ਬ੍ਰਹਮਪੁਰ ਬਹਿਰਮ ਖਾਨ ਦੇ ਨਾਂ ਤੋਂ ਮਸ਼ਹੂਰ ਹੈਗਾ ਆ, ਜਿੱਥੇ ਕਿ ਕਦੀ ਪਾਣੀ ਨਹੀਂ ਆਇਆ।
ਆਇਆ ਨਹੀਂ, ਪਹਿਲੀ ਵਾਰੀ ਚਾਂਸ ਆ।
ਬੜਾ ਟੀਲਾ ਵੱਡਾ ਹੁੰਦਾ ਰਿਹਾ ਇੱਥੇ ਸਾਡੇ, ਤੇ ਪਾਣੀ ਕਦੀ ਨਹੀਂ ਆਇਆ ਹੈਗਾ, ਲੇਕਿਨ ਐਤਕੀ ਹੱਦ ਟੁੱਟ ਗਈ ਜੇ, ਪਾਣੀ ਆ ਚੁੱਕਿਆ ਜੇ ਬ੍ਰਹਮਪੁਰ ਜੀ।
ਅੱਛਾ ਜੀ।
ਬੰਮ ਸਾਰਾ ਕੁਝ
ਉਹ ਦੇਖੋ ਬਾਈ ਜੀ ਹੁਣੀ ਕਿੰਨਾ ਰਿਸਕ ਲੈ ਰਹੇ ਆ। ਉਹ ਵੀਰੇ ਪਾਣੀ ਦਾ ਵਹਾਅ ਬਹੁਤ ਤੇਜ਼ ਆ
ਸਾਨੂੰ ਸਿਰਫ ਹੜ੍ਹਾਂ ਦਾ ਪਾਣੀ ਮਿਲਦਾ, ਦੂਜਾ ਪਾਣੀ ਨਹੀਂ ਮਿਲਦਾ। ਬਹੁਤ ਹੀ ਜ਼ਿਆਦਾ ਨੁਕਸਾਨ ਹੋ ਗਿਆ, ਜਿਹੜਾ ਬਹੁਤ ਹੀ ਪਿੱਛੇ ਚਲਾ ਗਿਆ।
ਵੀਰੇ। ਕਹਿੰਦੇ ਅੱਗੇ ਜਿਹੜਾ ਟਾਂਡਾ ਟਾਂਡਾ ਪਿੰਡ ਤੋਂ ਡੁੱਬ ਹੀ ਗਿਆ।
ਬਹੁਤ ਹੀ ਬਹੁਤ
ਹਾਂਜੀ ਹਾਂਜੀ
ਟਾਂਡਾ ਭਾਜੀ, ਟਾਂਡਾ ਡੁੱਬ ਗਿਆ ਭਾਜੀ।
ਹੀ ਜ਼ਿਆਦਾ ਨੁਕਸਾਨ ਹੈ, ਬਲਕਿ ਇੱਥੇ ਲੈਵਲ ਤੇ
ਬਿਲਕੁਲ।
ਸਾਂਦਰਾ ਵੀ ਡੁੱਬ ਗਿਆ,
ਪੁੱਜ ਗਿਆ ਕੰਮ।
ਅੱਛਾ ਜੀ,
ਸਾਂਦਰਾ, ਪਿੰਡੀ, ਬਾਹਮਣੀ
ਜਿਹੜਾ ਸਾਂਦਰਾ ਪਿੰਡ ਆ ਉਹ ਵੀ ਡੁੱਬ ਗਿਆ ਜੀ।
ਬਾਹਮਣੀ ਸਾਂਦਰਾ।
ਹਾਂਜੀ,
ਪਾਂਦਰੀ ਪਿੰਡੀ ਵੀ ਡੁੱਬ ਗਿਆ ਸਰ।
ਅੱਛਾ ਜੀ।
ਇੰਨੀਆਂ ਫਸਲਾਂ ਲਾਈਆਂ ਹੋਈਆਂ, ਸਾਰੀਆਂ ਬਰਬਾਦ ਹੋ ਗਈਆਂ, ਇੱਕ ਫਸਲ ਨਹੀਂ ਬਚੀ।
ਬਾਈ ਜੀ ਕਿੰਨਾ ਕੁ ਪਾਣੀ ਆ?
ਭਰਾ ਬਹੁਤ ਜ਼ਿਆਦਾ ਪਾਣੀ ਆ, ਘੱਟੋ ਘੱਟ ਵੀ ਆ ਤੇ ਤਿੰਨ ਫੁੱਟ ਪਾਣੀ ਹੋਣਾ ਸੜਕ ਤੇ, ਤਿੰਨ ਤਿੰਨ ਫੁੱਟ ਪਾਣੀ, ਸਪੀਡ ਬੜੀ ਆ ਅੱਗੇ ਨਾ।
ਅੱਛਾ, ਸਹੀ ਗੱਲ ਆ ਜੀ। ਇਹ ਇਸ ਪਿੰਡ ਦੀ ਜ਼ਮੀਨ ਸਾਰੀ ਖਤਮ।
ਉਹ ਫਸਲਾਂ ਖਤਮ ਆ ਜੀ, ਫਸਲਾਂ ਖਤਮ ਹੋ ਗਈਆਂ ਸਾਰੀਆਂ।
ਸਾਹਮਣੇ ਦੇਖ ਲਓ ਦੋਸਤੋ, ਮੋਟਰਾਂ ਡੁੱਬ ਚੁੱਕੀਆਂ। ਇਹ ਹਾਲਾਤ ਅੱਜ ਦੇ ਆ, ਇਹ ਸਤਾਈ ਤਰੀਕ ਦੇ ਹਾਲਾਤ ਵਾ। ਰਾਤ ਜਦੋਂ ਬੰਨ ਟੁੱਟਿਆ, ਇਹ ਜਿਹੜਾ ਚੱਕੀ ਪੁਲ ਆ, ਰਾਵੀ ਦਰਿਆ ਪੈਂਦਾ ਆ ਇਹ ਪਿੰਡਾਂ ਨੂੰ। ਪਹਿਲਾਂ ਤਾਂ ਬਿਆਸ ਨੇ ਬਹੁਤ ਜ਼ਿਆਦਾ ਕੰਮ ਖਰਾਬ ਕੀਤਾ, ਬੰਨ ਟੁੱਟੇ ਆ, ਸੁਲਤਾਨਪੁਰ ਲੋਧੀ ਟੁੱਟੇ ਆ। ਇਹੀ ਹਾਲਾਤ ਪੰਜਾਬ ਦੇ ਹੁਣ ਇਹ ਗੁਰਦਾਸਪੁਰ ਡਿਸਟ੍ਰਿਕਟ ਦੇ ਹੋ ਰਹੇ ਆ। ਬਹੁਤ ਭਿਆਨਕ ਹਾਲਾਤ ਆ। ਤੁਸੀਂ ਤਰਨ ਤਾਰਨ ਵੀ ਕੱਲ ਦੇਖਿਆ।
ਉਹ ਲੈ
ਆਜੋ ਆਜੋ।
ਦੇਖੋ ਜੀ ਹਾਲ,
ਬਹੁਤ ਹੀ ਮਾੜਾ ਹਾਲ ਬ੍ਰਹਮਪੁਰ ਦਾ। ਕੋਈ ਸਰਕਾਰਾਂ ਕੋਈ ਕਿਸੇ ਲੈਵਲ ਦਾ ਕੋਈ ਕੰਮ ਨਹੀਂ ਕਰ ਰਹੀਆਂ, ਕੋਈ ਮੰਗ ਨਹੀਂ।
ਹਾਲ ਹੋ ਗਿਆ ਜੀ। ਸਰਕਾਰਾਂ ਕੋਈ ਨਹੀਂ ਕਰਕੇ ਰਹੀਆਂ, ਸਾਡੀ ਮੰਗ ਹੈ ਸਰਕਾਰਾਂ ਨੂੰ ਕਰੇ ਕਿ ਕੋਈ ਜਲਦੀ ਤੋਂ ਜਲਦੀ ਆਣ, ਲੋਕਾਂ ਨੂੰ ਘਰਾਂ ਚੋਂ ਕਢਾਉਣ।
ਘਰਾਂ ਤੱਕ ਪਾਣੀ ਪਹੁੰਚ ਚੁੱਕਿਆ,
ਡੰਗਰ ਬਹੁਤ ਮਰਿਆ ਭਾਜੀ, ਬਹੁਤ ਡੰਗਰ ਮਰ ਚੁੱਕਿਆ ਆ।
ਜਿਹੜੇ ਫਸੇ ਹੈਗੇ ਲੋਕੀ ਵਿਚਾਰੇ ਗਰੀਬ ਪਰਿਵਾਰ ਦੇ ਜਿਹੜੇ ਫਸੇ ਹੈਗੇ ਆ, ਉਹਨਾਂ ਨੂੰ ਕੱਢ, ਉਹਨਾਂ ਨੂੰ ਸਹੂਲਤਾਂ ਦਿੱਤੀਆਂ ਜਾਣ।
ਹਾਂ,
ਉਹਨਾਂ ਦੇ ਡੰਗਰ ਬੱਛੇ ਮਰ ਚੁੱਕੇ ਆ ਕਈਆਂ ਦੇ।
ਜਿਹੜੇ ਦੁਕਾਨਾਂ ਦੇ ਅੰਦਰ ਪਾਣੀ
ਡੰਗਰ ਬਹੁਤ ਮਰਿਆ।
ਦੇਖੋ
ਜਾ ਚੁੱਕਿਆ।
ਗੁੱਜਰਾਂ ਦਾ ਭਾਜੀ ਬੁਰਾ ਹਾਲ ਆ।
ਦੇਖੋ ਭਾਜੀ ਪਾਣੀ ਕਿੱਦਾਂ ਆਉਂਦਾ ਜੀ।
ਦੇਖੋ ਭਾਜੀ,
ਇਹ ਭਾਜੀ ਰਾਵੀ ਦਾ ਪਾਣੀ ਆ ਨਾ?
ਰਾਵੀ ਦਾ
ਰਾਵੀ ਦਾ, ਰਾਵੀ ਦਾ,
ਹਾਂਜੀ ਹਾਂਜੀ
ਪਾਣੀ ਭਾਈ, ਸਾਰਾ ਰਾਵੀ ਦਾ ਜੀ।
ਬਿਲਕੁਲ ਬਿਲਕੁਲ ਭਾਜੀ,
ਬੰਨ
ਤੁਸੀਂ ਦਾ ਬੰਨ
ਰਾਵੀ ਦਾ ਬਹੁਤ।
ਕਰਕੇ ਭਾਜੀ ਤਾਂ ਕਰਕੇ ਆਇਆ ਪਾਣੀ।
ਟੁੱਟਣ ਕਾਰਨ ਜਿਹੜਾ ਸਾਰਾ ਹੀ ਬ੍ਰਹਮਪੁਰ ਵੀ ਪਾਣੀ ਦੀ ਹੇਠ ਚ ਆ ਗਿਆ।
ਇਹ ਅਠਾਸੀ ਤੋਂ ਅਠਾਸੀ ਚ
ਲਾਗੇ ਛਾਗੇ ਸਾਰੇ ਪਿੰਡ ਪਾਣੀ ਦੀ ਲਪੇਟ ਵਿੱਚ ਆ ਭਾਜੀ।
ਅਠਾਸੀ ਤੋਂ ਬਾਅਦ ਇਹ ਪਹਿਲਾ।
ਸਾਡੇ ਬਜ਼ੁਰਗ ਸਾਨੂੰ ਦੱਸ ਚੁੱਕੇ ਆ ਕਿ ਅਠਾਸੀ ਚ ਕਦੀ ਇੰਨਾ ਨਹੀਂ ਆਇਆ, ਅਠਾਸੀ ਨੂੰ ਵੀ ਟੱਪ ਗਿਆ ਜੀ
ਹਾਂ ਹਾਂ,
ਚਾਰ ਗੁਣਾ ਜ਼ਿਆਦਾ ਅਠਾਸੀ ਤੋਂ।
ਅਠਾਸੀ ਤੋਂ।
ਲਾਗੇ ਛਾਗੇ ਵਾਲੇ ਸਾਰੇ ਪਿੰਡ ਡੁੱਬੇ ਹੋਏ ਆ ਭਾਜੀ। ਭਾਈ ਨੇ ਵੀ ਕਹਿਣਾ ਕਿਹੜੇ ਬੰਦੇ ਮਿਲ ਗਿਆ ਮੈਨੂੰ।
ਨਹੀਂ ਨਹੀਂ ਵੀਰੇ, ਤੁਸੀਂ ਬੰਦੇ ਬਹੁਤ ਵਧੀਆ ਆ ਯਾਰ।
ਮੈਂ ਕਿੱਦਾਂ ਕਰਦੇ ਲੋਕ
ਮੈਂ ਸਾਰੇ ਪਾਸੇ ਸਾਰੇ ਪਾਸੇ ਘੁੰਮ ਗਿਆ, ਇਦਾਂ ਦੇ ਬੰਦੇ ਨਹੀਂ ਮਿਲੇ।
ਆਨਾ ਨੂੰ ਮੈਂ ਫੜ ਕੇ ਲਿਆਂਦਾ, ਨਹੀਂ ਤੇ ਐਵੇਂ ਕਿੱਥੇ ਆਣਾ ਸੀ।
ਤੂੰ ਬੜੀ ਮੱਛੀ ਲੈ ਲਿਆ ਵੇ।
ਜੇ ਸਾਡੇ ਜੇ ਸਾਡੇ ਪੰਜਾਬੀ ਭਰਾ ਵੀਡੀਓ ਬਾਹਰ ਦੇਖ ਰਹੇ ਆ, ਇਹ ਪਿੰਡ ਦੀ ਹੈਲਪ ਕਰਿਓ, ਪਿੰਡ ਨੂੰ ਕਰਿਓ ਤਾਂ ਜੋ ਲੋ। ਆ ਦੇਖੋ ਪਾਣੀ ਕਿੱਦਾਂ ਵੱਧ ਰਿਹਾ ਆ। ਇਹ ਤੂਸੀਆਂ ਟੁੱਟ ਗਈਆਂ ਪੰਜਾਬ ਦੇ ਇਸ ਪਿੰਡ ਦੀਆਂ।
ਕਿਹੜੀ ਉੱਡ ਗਈ ਮੇਰੀ ਸਾਰੀ।
ਇਹ ਬਾਈ ਦਾ ਕਹਿੰਦਾ ਸੌ ਕਿੱਲਾ ਉੱਡ ਗਿਆ।
ਹੈ ਹੁਣ ਨਾ ਜਗ੍ਹਾ ਤੋਂ ਲੜਿਓ।
ਹਾਂਜੀ ਹੈ।
ਨਹੀਂ ਨਾ ਲੜਨਾ ਹੁਣ, ਹੁਣ ਲੜਨਾ ਸੀ।
ਦੇਖ ਲਿਓ ਭਾਜੀ, ਇਹਨਾਂ ਨੇ ਜਗ੍ਹਾ ਤੋਂ ਲੜੇ ਆ, ਦਸ ਲੱਖ ਰੁਪਇਆ ਦੇ ਕੇ ਤੇ ਰਾਜੀਨਾਮਾ ਹੋਇਆ ਭਾਜੀ। ਇੱਟਾਂ ਵੀ ਹੱਡੀਆਂ ਉੱਥੇ ਪਈਆਂ ਇਹਨਾਂ ਦੀਆਂ, ਇਹ ਮੁੰਡੇ ਦੀਆਂ। ਦਿਖਾਓ ਮਾੜਾ ਜਿਹਾ।
ਅੱਛਾ ਜੀ।
ਅੱਜ ਪਲਾਟ ਹੀ ਨਹੀਂ ਲੱਭੇਗਾ।
ਤੁਸੀਂ ਇੱਟਾਂ ਚੈੱਕ ਕਰ ਸਕਦੇ ਹੋ।
ਅੱਜ ਇਹਨੇ ਪੰਜ ਸੱਤ ਚਪੇੜਾਂ ਮਾਰ
ਬਾਈ ਜੀ, ਆਹ ਘਰ ਦਾ ਆਹ ਘਰ ਦਾ ਨੁਕਸਾਨ ਹੋ ਸਕਦਾ।
ਜਿਹਨੇ ਚਪੇੜਾਂ ਮਾਰੀਆਂ
ਉਹ ਇਹਨੂੰ ਕੀ ਹੋ ਗਿਆ
ਨਹੀਂ, ਇਹ ਮਸਤੀ ਆ, ਮਸਤੀ ਆ।
ਇਹਨੇ ਬੰਦੇ ਨੂੰ ਪੰਜ ਸੱਤ ਚਪੇੜਾਂ ਮਾਰੀਆਂ ਉਹਦੇ।
ਕਰਦੇ ਚੱਲ ਪੰਜਾਬ ਪੁਲਿਸ ਵਾਲੇ ਸਾਡੀ ਵੀਡੀਓ ਪਾਉਂਦੇ ਹੋਏ।
ਦਸ ਲੱਖ ਵਾਲੀ ਵੀਡੀਓ ਪਾ ਦੇ ਦਾ ਲਾ ਲਿਆ। ਸਾਡੇ ਲੱਗੇ ਰਹਿ ਬਾਹਰ ਨੇ।
ਦੋਸਤੋ? ਕੋਈ ਮੀਂਹ ਦਾ ਪਾਣੀ ਨਹੀਂ ਹੈਗਾ, ਇਹ ਦਰਿਆ ਟੁੱਟਿਆ ਆ। ਭਾਜੀ, ਪਾਣੀ ਅੱਗੇ ਜ਼ਿਆਦਾ ਆ ਯਾਰ।
ਆ ਗਿਆ ਘਰਾਂ 'ਚ ਪਾਣੀ ਆ ਗਿਆ ਤੁਹਾਡੇ। ਇਹ ਦੇਖੋ, ਮਾਤਾ ਦੇ ਘਰਾਂ 'ਚ ਪਾਣੀ ਆ ਗਿਆ।
ਮਾਤਾ ਜੀ, ਕਿਹੜਾ ਪਿੰਡ ਜੀ ਆਪਣਾ?
ਇਹੋ ਆ ਭਰਾਵਾ ਸਾਡਾ ਸ਼ਹਿਰ ਬ੍ਰਹਮਪੁਰਾ।
ਬ੍ਰਹਮਪੁਰ।
ਅੱਛਾ ਜੀ, ਪਾਣੀ ਘਰਾਂ 'ਚ ਵੜ ਗਿਆ ਜੀ?
ਹਾਂਜੀ, ਜਾ ਕੇ ਵੇਖ।
ਬੜਾ ਘਰਾਂ ਚ ਡੁੱਬ ਗਏ ਅਸੀਂ ਤੇ ਵਿਚਾਰੇ, ਡੁੱਬ ਗਏ ਅਸੀਂ ਤੇ ਰਾਤ ਦੇ
ਹਾਂਜੀ।
ਹਾਂ, ਘਰ ਦੀ ਮੁੱਕਿਆ ਸੀ ਆ ਉੱਥੇ।
ਵਿਚਾਰੇ ਹਾਰ ਕੇ ਦੁਕਾਨਾਂ 'ਚ ਆਣ ਕੇ ਬੈਠੇ ਅਸੀਂ।
ਹਾਂ, ਲੱਭੇ ਦੀਆਂ ਦੁਕਾਨਾਂ
ਅੱਛਾ ਜੀ,
ਹਾਂ
ਵਿੱਚ।
ਪਹਿਲਾਂ ਕਦੀ ਇੰਨਾ ਪਾਣੀ ਆਇਆ ਜ਼ਿੰਦਗੀ 'ਚ?
ਨਹੀਂ ਨਹੀਂ ਨਹੀਂ।
ਨਾ, ਕਦੀ ਜ਼ਿੰਦਗੀ 'ਚ ਨਹੀਂ ਸੀ ਪਾਣੀ ਆ ਜਿੰਨਾ ਇੱਕ ਆ ਗਿਆ ਪਾਣੀ। ਬਹੁਤ ਪਾਣੀ, ਬੜਾ ਮੰਦਾ ਹਾਲ ਸਾਡਾ ਵਿਚਾਰਿਆਂ ਗਰੀਬਾਂ ਦਾ।
ਨੁਕਸਾਨ ਕੀ ਨੁਕਸਾਨ ਹੋਇਆ ਕੀ ਹੈ ਜੀ?
ਸਮਾਨ ਸਾਡਾ ਰੁੜ ਗਿਆ ਵਿਚਾਰਿਆਂ ਦਾ, ਭਾਂਡਾ ਠੀਕਰ ਸਭ ਕੁਝ, ਡੰਗਰ ਮਾਲ ਸਾਡਾ ਰੁੜ ਗਿਆ ਵਿਚਾਰਿਆਂ ਦਾ।
ਇਹ ਰਾਵੀ ਦਰਿਆ ਪੈਂਦਾ ਨਾ ਜੀ?
ਆਏ ਰਾਵੀ ਦਰਿਆ ਪੈਂਦਾ।
ਦੋਸਤੋ, ਇਹ ਹਾਲਾਤ ਹੈ ਗਰੀਬ ਵਿਚਾਰੇ ਲੋਕਾਂ ਦਾ ਕੀ ਕਸੂਰ ਵਾ? ਇਹ ਵਿਚਾਰੇ ਘਰਾਂ 'ਚ ਜਿਹੜੇ ਰਹਿੰਦੇ ਆ, ਰਾਤ ਸਭ ਕੁਝ ਰੁੜ ਗਿਆ ਇਹਨਾਂ ਦਾ।
ਇਹ ਅੱਗੇ ਪਾਣੀ ਬਹੁਤ ਤੇਜ਼ ਆ।
ਪਾਣੀ ਤੇਜ਼ ਆ ਵੀਰੇ ਅੱਗੇ ਯਾਰ। ਵੀਰੇ, ਇੱਥੇ ਬੁਸ਼ ਕਰ ਲੈ ਯਾਰ ਤੂੰ। ਆ ਦੇਖ ਲਓ ਹਾਲਾਤ। ਆ ਵੀਰੇ, ਇੱਧਰ ਹੈਗਾ, ਜਾ ਸਕਦੇ ਇੱਧਰ ਨੂੰ ਉੱਪਰ ਨੂੰ?
ਨਹੀਂ ਨਹੀਂ ਭਾਈ, ਜਾ ਸਕਦੇ, ਜਾ ਸਕਦੇ, ਏਦਾਂ ਹੀ ਏਦਾਂ ਹੀ ਆ।
ਨਹੀਂ ਪੱਕਾ?
ਆ ਨਹੀਂ ਯਾਰ ਭਾਈ, ਹਲੋ ਤੁਹਾਨੂੰ ਯਕੀਨ ਨਹੀਂ ਆਉਂਦਾ, ਅਸੀਂ ਚੱਲਦੇ ਨੇ ਪਹਿਲਾਂ।
ਨਹੀਂ, ਚਲੋ ਚਲੋ, ਤੁਹਾਨੂੰ ਪਤਾ ਹੈ ਨਾ ਤੁਸੀਂ।
ਆਜੋ, ਨਹੀਂ ਨਹੀਂ, ਕੁਛ ਨਹੀਂ, ਆਜੋ ਯਾਰ, ਆਜੋ, ਟੈਨਸ਼ਨ ਕਰ ਲੈਣ ਦਿਓ।
ਕੋਈ ਗੱਲ ਨਹੀਂ, ਕੋਈ ਗੱਲ ਨੀ, ਦਿਖਣਾ ਹੀ ਆ ਬਸ।
ਮਾੜਾ ਕੀ ਮਾੜਾ।
ਮਾੜਾ ਕੀ ਮਾੜਾ ਹੀ ਮਾੜਾ ਕੋਈ ਮਾੜਾ ਨਹੀਂ।
ਦੋ ਤੁਸੀਂ
ਇੱਧਰ ਇੱਕ ਡੁੱਬ ਜਾਏਗਾ, ਦੋ ਹੈਗੇ ਤੁਸੀਂ।
ਮਾੜਾ ਗੱਡੀ ਨਾ।
ਲਓ ਜੀ, ਆ ਉੱਪਰੋਂ ਤੁਹਾਨੂੰ ਦਿਖਾਉਂਦੇ ਆ।
ਭਾਜੀ ਵੇਖੋ ਪਾਣੀ ਲੋਕਾਂ ਦੇ ਘਰਾਂ 'ਚ ਵੜ ਗਿਆ ਪਾਣੀ।
ਪਾਣੀ ਦਾ ਪੱਧਰ ਚੈੱਕ ਕਰੋ ਭਾਜੀ, ਕੀ ਪੱਧਰ ਆ ਪਾਣੀ ਦਾ। ਦੇਖੋ ਉੱਥੇ ਕਿੰਨੀ ਉੱਚੀ ਰੇਖਾ ਤੋਂ ਦਿਖ ਰਹੇ ਹਾਂ ਅਸੀਂ।
ਆ ਦੇਖੋ ਭਾਜੀ, ਪਾਣੀ ਕਿੱਦਾਂ ਜਾਂਦਾ।
ਪਾਣੀ ਦਾ ਪੱਧਰ ਚੈੱਕ ਕਰੋ ਭਾਜੀ।
ਹੂੰ
ਇਹ ਦੂਜੀ ਮੰਜ਼ਿਲ ਤੇ ਆਈ।
ਹਾਂਜੀ, ਇਸ ਟਾਈਮ
ਭਾਜੀ ਮਾੜਾ ਜ਼ੂਮ ਕਰਕੇ ਉਹ ਉੱਥੇ ਸਿੱਧਾ ਦਿਖਾ ਦਿਓ ਪਾਣੀ ਕਿੱਦਾਂ ਆਉਂਦਾ।
ਉਹ ਮਕਾਨ ਭਾਈ ਡੁੱਬੇ ਹੋਏ ਆ ਸਾਰੇ, ਉਹ ਦੇਖੋ ਇਹ ਸਾਰੇ ਜਗ੍ਹਾ ਆ ਸਾਰੀਆਂ।
ਉਹ ਭਾਈ ਨੇ ਕਿਹੜੀ ਛੱਡੀ ਆ ਉਹ ਤੇ ਭਾਈ ਕਿੱਥੇ ਤੁਸੀਂ ਪਾਈ ਆ ਪਹਿਲੀ?
ਕਿੰਨਾ ਕਿੰਨਾ ਪਾਣੀ ਭਾਜੀ?
ਐ ਨਾ ਨਾ ਜੀ। ਕਿਹੜਾ ਪਿੰਡ ਹੈ?
ਅੱਛਾ,
ਤੇ ਪਾਣੀ ਕਿੱਥੇ ਆਇਆ ਜੇ ਭਾਈ?
ਹਾਂ, ਮਲੇ।
ਸਾਸੀਆਂ ਦੇ ਮਹੱਲੇ ਡੇਰਿਆਂ 'ਚ।
ਆ ਦੇਖ ਲਓ ਲੋਕੋ, ਆ ਬਹਾ ਆਇਆ ਇਹ ਲੋਕਾਂ ਦੇ ਘਰ ਵਾ, ਕੋਈ ਬਾਰਿਸ਼ ਦਾ ਪਾਣੀ ਨਹੀਂ ਹੈਗਾ। ਦੇਖੋ ਇਹ ਨਾਲਾ ਆ,
ਆਹ ਇੱਧਰ ਆ ਗੱਬੇ, ਇੱਥੇ ਜੀ, ਇੱਧਰ ਇੱਧਰੋਂ ਦੀ ਆਇਆ ਯਾਰ।
ਅੱਛਾ ਗੱਬੇ ਨਾਲ ਆਇਆ, ਠੀਕ ਆ। ਚਲੋ ਵੀਰੇ ਚਲੋ, ਕਿੱਥੇ ਜਾਣਾ ਜੀ? ਆਹ ਹਾਲਾਤ ਆ ਦੋਸਤੋ, ਇਹ ਸੁਲਤਾਨਪੁਰ ਲੋਧੀ ਤੋਂ ਬਾਅਦ ਹੈ ਨਾ ਇਹ ਦੂਸਰਾ ਡਿਸਟ੍ਰਿਕਟ ਹੋਊਗਾ ਸਭ ਤੋਂ ਵੱਧ ਜਿਹੜਾ ਨੁਕਸਾਨ ਹੋਇਆ ਇੱਥੇ ਹੋ ਰਿਹਾ, ਕਿਉਂਕਿ ਯਕਦਮ ਜਿਹੜਾ ਰਾਵੀ ਦਾ ਪਾਣੀ ਤਾਂ ਉਦਾਂ ਵੀ ਬਹੁਤ ਕਹਿੰਦੇ ਖਤਰਨਾਕ ਆ, ਤੇ ਜਿਹੜਾ ਪਿੰਡਾਂ ਨੂੰ ਹੁਣ ਮਾਰ ਕਰ ਰਿਹਾ ਆ, ਹੌਲੀ ਹੌਲੀ ਕਰ ਰਿਹਾ। ਲੋਕਾਂ ਦੀਆਂ ਪਿੱਛੇ ਤਾਂ ਸਾਰੀਆਂ ਫਸਲਾਂ ਬਰਬਾਦ ਹੋ ਗਈਆਂ, ਇੱਧਰ ਖੇਤ ਹੀ ਆ ਜਿਹੜੇ ਬਿਲਕੁਲ ਡੁੱਬ ਚੁੱਕੇ ਆ। ਤੇ ਆਹ ਤੁਸੀਂ ਦੇਖ ਲਓ, ਇਹ ਝੋਨੇ ਦਾ ਕੀ ਬਣਨਾ ਆ। ਸਾਡੇ ਆਉਂਦੇ ਆਉਂਦੇ ਦੋ ਦੋ ਫੁੱਟ ਪਾਣੀ ਵੱਧ ਗਿਆ ਇੱਥੇ, ਤੇ ਹਾਲਾਤ ਬਹੁਤ ਮਾੜੇ ਆ, ਪ੍ਰਸ਼ਾਸਨ ਬਹੁਤ ਪੁੱਜ ਚੁੱਕਾ ਆ ਇੱਥੇ, ਤੇ ਬਣੇ ਰਹੋ ਨਾਲ। ਤੇ ਇਹ ਕਦੋਂ ਦਾ ਪਾਣੀ ਆਇਆ?
ਇਹ ਭਾਈ ਰਾਤ ਦਾ ਇਕੱਠਾ ਹੋਇਆ ਇੱਥੇ।
ਉੱਚੀ ਬੋਲੋ ਮਾੜਾ ਜਿਹਾ।
ਭਾਈ ਰਾਤ ਦਾ ਇਕੱਠਾ ਹੋਇਆ ਇੱਥੇ ਪਾਣੀ।
ਇਹ ਘਰ ਕਿੱਦਾਂ ਸਾਰੇ?
ਘਰ ਬਾਰ ਭਾਈ ਠੀਕ ਹੈ, ਥੋੜਾ ਬਹੁਤਾ ਘਰਾਂ ਦੇ ਵਿੱਚ ਚੱਲ ਗਿਆ।
ਦੋਸਤੋ ਸਾਹਮਣੇ ਤਸਵੀਰਾਂ ਦੇਖੋ, ਉਹ ਕਿੱਦਾਂ ਬਜ਼ੁਰਗ ਆਉਣ ਲੱਗੇ ਵੇ ਆ।
ਹਾਂਜੀ, ਇਹ ਡੁੱਬ ਗਿਆ ਸਾਰਾ ਹੀ ਇਹਨਾਂ। ਹਾਂ, ਇਹ ਸਾਰਾ ਪਾਣੀ ਡੁੱਬ ਗਿਆ। ਘਰਾਂ 'ਚ ਪਾਣੀ ਸਾਰੇ ਵੜ ਗਿਆ।
ਸਾਰੇ ਘਰਾਂ 'ਚ ਪਾਣੀ ਆ ਗਿਆ। ਆ ਬਜ਼ੁਰਗ ਵਿਚਾਰੇ ਦੁੱਧ ਲੈ ਕੇ ਆਏ ਆ ਸਵੇਰੇ ਸਵੇਰੇ, ਲੋਕ ਪਰੇਸ਼ਾਨ ਹੋ ਗਏ। ਬਾਬਾ ਜੀ ਪਾਣੀ ਪਿੱਛੇ ਕਿੰਨਾ ਕਾ ਜੀ? ਅੱਗੇ ਜੀ
ਬਹੁਤ ਪਾਣੀ ਹੈ, ਇੰਨਾ ਇੰਨਾ ਹੀ ਆ ਪਾਣੀ, ਉਹ ਗੁਰਦੁਆਰੇ ਤੱਕ ਇੰਨਾ ਇੰਨਾ ਹੀ ਆ। ਗੁਰਦੁਆਰੇ ਪਾਣੀ ਬੜਾ ਤਿੱਖਾ, ਬਹੁਤ ਤਿੱਖਾ ਪਾਣੀ ਗੁਰਦੁਆਰੇ ਲਾਗੇ ਤੇ ਬਹੁਤ ਛੋਟੇ ਤੇਜ਼ ਪੈਣ ਦੀ ਹੈ।
ਆ ਬੇਬੇ ਬਾਪੂ ਆ ਰਹੇ, ਦੇਖ ਲਓ। ਅੱਛਾ ਜੀ,
ਉਹ ਮੋੜ ਦੇ ਉੱਤੇ
ਅੱਛਾ ਬੰਨ ਇੱਧਰ ਟੁੱਟਿਆ ਹਨਾ,
ਬੰਨ ਪਿੱਛੋਂ ਟੁੱਟਿਆ ਰਾਤ ਦਾ।
ਟੁੱਟ ਗਿਆ ਪਿੱਛੋਂ। ਬਾਪੂ ਜੀ ਪਹਿਲਾਂ ਕਦੀ ਪਾਣੀ ਆਇਆ ਇੰਨਾ?
ਅਸੀਂ ਤੇ ਬੜੇ ਪਾਣੀ ਦੇਖੇ ਆ।
ਅੱਛਾ ਜੀ, ਨਹੀਂ ਹੁਣ ਜਦੋਂ ਅਠਾਸੀ ਤੋਂ ਬਾਅਦ ਨਹੀਂ ਆਇਆ ਨਾ।
ਹਾਂਜੀ, ਨਹੀਂ ਬਾਅਦ ਚ ਨਹੀਂ ਆਇਆ, ਉਹਦੇ ਮਗਰ ਹੋਇਆ।
ਉੱਤੇ ਹਾਲਾਤ ਦੇਖ ਲਓ ਇਹ ਕੀ ਆ ਘਰਾਂ ਦੇ, ਇਹ ਲੋਕਾਂ ਦਾ ਕੀ ਬਣੂ ਵੀਰੇ ਜੇ ਪਾਣੀ ਨਾ ਰੁਕਿਆ ਤਾਂ।
ਭਾਈ
ਕੋਈ ਬੁਰਾ
ਹੈਂ ਹੈਂ
ਰੋਟੀ ਤੋਂ ਵੀ ਅੱਤਰ ਹੋਏ ਪਏ ਐ,
ਰੋਟੀ ਤੋਂ ਉੱਤਰ ਹੋਏ ਪਿਆ ਭਾਈ,
ਰੋਟੀ ਸਾਰੀ ਭਾਈ ਰੋਡ ਮਾਰ।
ਰੋਟੀ ਤੋਂ ਵੀ ਅੱਤਰ ਹੋਏ ਪਏ ਆ ਲੋਕ,
ਬਾਹਰ ਨਹੀਂ ਆਣਗੇ ਤੇ ਕਿੱਦਾਂ ਰੋਟੀ ਖਾਣਗੇ ਭਾਜੀ ਫਿਰ ਤੁਹਾਨੂੰ ਦੇਖੋ ਤੁਸੀਂ।
ਰੋਟੀ ਤੋਂ ਵੀ ਮਾੜਾ ਹਾਲ ਆ।
ਉਹ ਦੇਖੋ ਭਾਈ ਮੁੰਡਾ ਸਿਲੰਡਰ ਭਰਾਉਣ ਆਇਆ, ਨਹੀਂ ਆਣੀ ਪੁੱਤਰ ਇੱਥੇ, ਉਹ ਗੱਡੀ ਨਹੀਂ ਆਣੀ।
ਬੱਸ ਨਹੀਂ ਆਉਣੀ।
ਗੱਡੀ ਨਹੀਂ ਆਣੀ ਹੁਣ, ਨਹੀਂ ਕਹਿੰਦਾ ਉੱਚਾ ਕਿੱਦਾਂ ਫਿਰੇਗਾ।
ਬਾਈ ਆਪਣਾ ਘਰ ਕਿਹੜਾ ਜੀ?
ਸਾਰੇ ਸਾਰੇ ਆਪਣੇ ਹੀ ਆ।
ਆਪਣਾ ਹੀ ਆ।
ਹਾਂ ਹਾਂ, ਬਹੁਤ ਮਾੜੇ ਆ ਜੀ, ਪਾਣੀ ਸਾਹ ਚੜ ਜਾਣਾ ਤਾਂ ਬਸ ਇੰਨਾ ਕੁ ਰਹਿ ਗਿਆ ਪਾਣੀ ਬਸ ਜੀ।
ਹਾਲਾਤ ਬਹੁਤ ਮਾੜੇ ਆ ਨਾ। ਇਹ ਯਕਦਮ ਪਾਣੀ ਅੱਛਾ ਜੀ, ਸਵੇਰੇ ਪਹਿਲਾਂ ਘੱਟ ਸੀਗਾ?
ਇੰਨਾ ਪਾਣੀ, ਹਾਂ, ਪਾਣੀ ਘੱਟ ਤੇ ਬਿਲਕੁਲ ਪਾਣੀ ਹੁਣ ਬਿਲਕੁਲ ਤਾਂ ਚੜ ਜਾਣਾ ਬਿਲਕੁਲ।
ਵੱਧ ਰਿਹਾ ਹੁਣ ਪਰ
ਇੱਕ ਵਜੇ ਤੋਂ ਬਾਅਦ ਬਹੁਤ ਪਾਣੀ ਚੜ ਗਿਆ।
ਬਹੁਤ ਪਾਣੀ ਚੜਿਆ,
ਹਾਂਜੀ,
ਇੱਕ ਵਜੇ ਤੋਂ ਪਾਣੀ ਫਿਰ ਚੱਲਣਾ ਚਾਲੂ ਹੋ ਗਿਆ।
ਪਤਾ ਲੱਗਾ ਕਿੱਥੇ ਬੰਨ ਟੁੱਟਾ ਕਿੱਥੇ ਆ?
ਉਧਰ ਹੀ ਕਿਤੇ ਉਧਰ ਆਪਾਂ ਗਏ ਨਹੀਂ।
ਅੱਛਾ ਜੀ, ਫਸਲਾਂ ਸਾਰੀਆਂ ਬਰਬਾਦ ਹੀ ਹੋ ਗਈਆਂ।
ਹਾਂਜੀ, ਫਸਲਾਂ ਬਰਬਾਦ ਹੋ ਗਈਆਂ ਜੀ, ਬਹੁਤ ਜ਼ਿਆਦਾ, ਬਹੁਤ ਬੁਰਾ ਹਾਲ ਹੈ ਜੀ।
ਸਾਰੀਆਂ ਬਰਬਾਦ ਹੋ ਗਈਆਂ। ਹਾਂਜੀ।
ਇਹ ਹਾਲਾਤ ਆ ਜੀ, ਲੋਕ ਵਿਚਾਰੇ ਘਰੋਂ ਬੇਘਰ ਹੋ ਗਏ ਆ। ਹਾਂਜੀ, ਚਲੋ ਕਹਿੰਦੇ ਬਾਹਮਣੀ ਸਾਰਾ ਹੀ ਡੁੱਬ ਗਿਆ ਨਾ। ਹਾਂ ਵੀਰੇ, ਉਹ ਲੋਕ ਆ ਗਏ ਬਾਹਰ ਨਿਕਲੇ?
ਕੰਮ ਨਹੀਂ, ਪੂਰਾ ਡੁੱਬਿਆ ਹੋਇਆ। ਨਹੀਂ ਭਾਜੀ, ਉਹ ਕੱਢਣ ਦੀ ਕੋਸ਼ਿਸ਼ ਕਰ ਰਿਹਾ ਹਾਲੇ ਕਈਆਂ ਨੂੰ,
ਇਹ
ਟਰੈਕਟਰ ਗਏ ਆ ਭਾਜੀ, ਤਿੰਨ ਚਾਰ ਗਏ ਆ ਟਰੈਕਟਰ।
ਕਈ ਆਪਣੀ ਛੱਤਾਂ ਦੇ ਉੱਤੇ ਬੈਠੇ ਹੋਏ ਆ।
ਵੀਰੇ ਉਹ ਇਹ ਟਰੈਕਟਰ ਮਿਲ ਸਕਦਾ ਵੀ ਆਪਾਂ ਨੂੰ ਯਾਰ? ਕਰ ਲਓ ਮੇਰਾ ਭਰਾ ਰੇਂਜ। ਵੀਰੇ ਕਿੰਨਾ ਕੁ ਪਾਣੀ ਆ?
ਬਹੁਤ ਜ਼ਿਆਦਾ ਪਾਣੀ ਆ ਰਿਹਾ, ਪਾਣੀ ਬੜਾ ਜ਼ਿਆਦਾ ਆ ਰਿਹਾ।
ਹਾਂਜੀ, ਬਹੁਤ ਜ਼ਿਆਦਾ ਆ।
ਤਿੰਨ ਥਾਂ ਟੁੱਟ ਗਈ ਦੀ ਆ,
ਬੰਦ ਕਰਿਓ। ਕਿੰਨਾ ਕੁ ਪਾਣੀ ਆ ਵੀਰੇ?
ਪਾਣੀ ਬਹੁਤ ਜ਼ਿਆਦਾ ਆ ਰਿਹਾ ਪਿੱਛੋਂ, ਮਤਲਬ ਘੱਟੋ ਘੱਟ ਜੇ ਅੱਠ ਅੱਠ ਫੁੱਟ ਪਾਣੀ ਆ ਪਿੱਛੇ।
ਅੱਛਾ ਜੀ, ਅੱਛਾ ਜੀ, ਆਪਾਂ ਚੱਲ ਸਕਦੇ ਇੱਕ ਵਾਰ ਦੇਖ ਸਕਦੇ, ਦਿਖਾ ਸਕਦੇ ਆ।
ਹਾਂਜੀ, ਸੂਏ ਟੁੱਟ ਗਏ ਆ।
ਵੀਰੇ ਆਪਣਾ ਕਿਹੜਾ ਪਿੰਡ ਆ?
ਆਪਣਾ ਆਹੀ ਹੈ ਪਿੰਡ,
ਇਹੀ ਪਿੰਡ ਆ। ਕਿੰਨੀ ਜਗ੍ਹਾ ਟੁੱਟ ਗਈ ਤੁਸੀਂ?
ਤੁਸੀਂ ਤਿੰਨ ਜਗ੍ਹਾ ਤੇ ਟੁੱਟ ਗਈ ਦੀ ਆ। ਪਾਣੀ ਬਹੁਤ ਜ਼ਿਆਦਾ ਪਿੱਛੇ, ਉਹ ਸਾਰਾ ਪਾਣੀ ਇੱਧਰ ਹੀ ਆਉਂਦਾ। ਪਿੰਡੀ ਆ ਗਿਆ ਪਿੰਡ,
ਇਹ ਕਿਹੜਾ ਪਿੰਡ ਵਾ?
ਪਿੰਡੀ ਆ ਮਾਨ ਕਲੋਨੀ ਅੱਗੇ ਪਿੰਡੀ ਪਿੰਡ ਆ ਗੁਰਦੁਆਰਾ।
ਇਹ ਪਿੰਡ। ਦੋਸਤੋ ਹਾਲਾਤ ਦੇਖ ਲਓ ਕੀ ਆ, ਇਹ ਬੜੇ ਮਾੜੇ ਹਾਲਾਤ ਆ, ਬਹੁਤ ਜ਼ਿਆਦਾ।
ਉਧਰ ਨਾ ਤੇ ਜਾਣਾ ਗੱਲ।
ਇੱਧਰ ਬੰਦਾ ਨਹੀਂ
ਇਹ ਟਰੈਕਟਰ ਤੇ ਜਾ ਰਹੇ ਆ ਹੁਣ, ਦੇਖ ਲਓ ਇਹ ਹਾਲਾਤ ਇੰਨੇ ਆ, ਬਾਰਾਂ ਬਾਰਾਂ ਫੁੱਟ ਪਾਣੀ ਕਹਿੰਦੇ ਭਰ ਚੁੱਕਾ ਆ।
ਐ ਭਾਈ, ਅਠਾਸੀ ਨਾਲੋਂ ਵੀ ਜ਼ਿਆਦਾ ਹੜ੍ਹ ਆਇਆ ਇਸ ਵਾਰ,
ਹਾਂਜੀ,
ਅਠਾਸੀ ਅਠਾਸੀ ਚ ਇੱਥੇ ਪਾਣੀ ਨਹੀਂ ਆਇਆ ਸੀ।
ਅਠਾਸੀ ਨਾਲੋਂ ਵੀ ਜ਼ਿਆਦਾ ਹੜ੍ਹ ਆਇਆ,
ਅੱਛਾ ਜੀ
ਹਾਂ,
ਉੱਨੀ ਸੌ ਅਠਾਸੀ ਨਾਲੋਂ ਜ਼ਿਆਦਾ ਪਾਣੀ ਆਇਆ ਇੱਧਰ।
ਵੀਰੇ, ਹੁਣ ਇਹ ਰਾਵੀ ਦੀ ਤੁਸੀਂ ਟੁੱਟ ਗਈ ਹੈ ਨਾ?
ਬਹੁਤ ਮਾੜਾ ਹਾਲ ਹੈ ਪਿੰਡ ਦਾ, ਦੁੱਧ ਨਹੀਂ ਮਿਲਦਾ ਪਿੰਡ 'ਚ ਭਾਈ, ਲੋਕੀ ਚਾਹ ਬਣਾਉਂਦੇ ਬੈਠੇ ਆ।
ਅੱਛਾ ਜੀ,
ਅਸੀਂ ਸਵੇਰ ਦਾ ਮਾਰ ਕੇ ਪਏ ਸਾਹ।
ਦੋਸਤੋ, ਇਹ ਹਾਲਾਤ ਦੀਨਾਨਗਰ ਦੇ ਪਿੰਡ ਬਹਿਰਾਮਪੁਰ ਹੋ ਗਿਆ। ਇਹ ਕਿਹੜਾ ਪਿੰਡ ਆ ਵੀਰੇ? ਮਾਨ ਕਲੋਨੀ, ਪਿੰਡੀ ਪਿੰਡ, ਬਾਹਮਣੀ ਪਿੰਡ, ਬਾਲਾ ਪਿੰਡੀ, ਮਕੌੜਾ, ਸਭ।
ਬਾਲਾ ਪਿੰਡੀ, ਮਕੌੜਾ ਮਕੌੜਾ। ਭਾਜੀ ਭਾਜੀ ਇੱਥੇ ਮਤਲਬ ਕਿ ਤਾਂ ਵੀ ਸਹੂਲਤਾਂ ਮਿਲੇ ਕਰਦੀਆਂ ਨਾ, ਪਾਰਲੇ ਪਾਸੇ ਸੱਤ ਪਿੰਡ ਆ, ਉਹਨਾਂ ਦੇ ਭਾਜੀ ਕੋਈ ਨਹੀਂ ਪੁੱਛੇ ਕਰਦਾ। ਕੋਠਿਆਂ ਦੇ ਬਰਾਬਰ ਪਾਣੀ ਲੱਗੇ ਰਹੇ ਰਾਵੀ ਦਾ ਤੇ ਉਹਨਾਂ ਦਾ ਉਹਨਾਂ ਦਾ ਭਾਜੀ ਕੋਈ ਜ਼ਿਕਰ ਹੀ ਨਹੀਂ ਹੋਏ ਕਰਦਾ, ਉਹਨਾਂ ਨੂੰ ਕੋਈ ਪੁੱਛਣ ਹੀ ਨਹੀਂ ਕਰਦਾ।
ਸਕੂਲੇ ਜਾਣਾ ਨਹੀਂ ਗਿਆ ਅੱਜ। ਆ ਦੇਖੋ ਤੁਸੀਂ ਇੱਧਰ ਦੇ ਸਾਰਾ ਪਾਣੀ ਆਣ ਜਾਂਦਾ, ਤਿੰਨ ਘਰ ਫਸ ਗਏ ਆ।
ਵੀਰੇ, ਬੰਦ ਕਰਿਓ ਇੱਕ ਮਿੰਟ, ਰੋਕਿਓ ਇਹਨੂੰ, ਬੰਦ ਕਰਿਓ। ਦੋਸਤੋ, ਇਹ ਹਾਲਾਤ ਦੇਖ ਲਓ ਘਰਾਂ ਦੇ, ਪਾਣੀ ਦਾ ਵਹਾਅ ਦੇਖ ਲਓ ਕਿੰਨਾ ਜ਼ਿਆਦਾ ਆ। ਇਹ ਹਾਲਾਤ ਵਾ। ਸਾਹਮਣੇ ਪ੍ਰਸ਼ਾਸਨ, ਮੈਨੂੰ ਲੱਗਦਾ ਕਹਿੰਦੇ ਭਗਵੰਤ ਮਾਨ ਸਾਹਿਬ ਨੇ ਅੱਜ ਆਉਣਾ ਸੀਗਾ, ਸ਼ਾਇਦ ਉਹ ਆ ਚੁੱਕੇ ਆ। ਤੇ
ਜਾਣਾ ਪਿੱਛੇ ਵੇਖਣਾ।
ਭਾਈ ਭਗਵੰਤ ਮਾਨ ਤੇ ਚੇਨਈ ਬੈਠੇ ਹੋਏ ਆ।
ਅੱਗੇ ਪਾਣੀ ਭਾਈ।
ਅੱਛਾ ਸੈਣੀ ਇੱਕ ਲੱਤ ਵਾਲਾ
ਆਹੋ, ਜਿਹੜੇ ਉਹਨੇ ਰਾਜੇ ਨੇ ਘਰ ਦਾ ਸਤਿਆਨਾਸ਼ ਕਰ।
ਅੱਛਾ।
ਜੀ, ਪਾਣੀ ਕਿੰਨਾ ਕਿੰਨਾ ਉਧਰ ਜੀ?
ਬਾਮਣੀ ਪਾਣੀ ਹੈ ਚੜ ਗਿਆ ਬਾਮਣੀ ਨੀਵੇਂ ਨੀਵੇਂ ਘਰਾਂ ਚੜ ਗਿਆ, ਉੱਚੇ ਘਰ ਬਚੇ ਜਾ ਨੀਵੇਂ ਘਰਾਂ ਕੰਮ ਤੋਂ ਨਿਕਲ। ਮੈਂ ਸਰਪੰਚ ਬਾਮਣੀ ਦਾ, ਸਰਪੰਚ ਆ ਗਿਆ ਬਾਮਣੀ ਦਾ।
ਬਾਹਮਣੀ ਦਾ ਸਰਪੰਚ ਆ ਗਿਆ।